ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ ਹੈ ਕਿ ਨੌਜਵਾਨੋ ਆਪਣੇ ਰੋਲ ਮਾਡਲ ਖੁਦ ਚੁਣੋ। ਸਾਡੇ ਕੋਲ ਸਾਡੇ ਸ਼ਹੀਦ ਜੋ ਚੜ੍ਹਦੀ ਜਵਾਨੀ ਦੇਸ਼ ਦੇ ਲੇਖੇ ਲਾ ਗਏ, ਉਹਨਾਂ ਦੀਆਂ ਕਿੰਨੀਆਂ ਹੀ ਮਿਸਾਲਾਂ ਨੇ। ਸ਼ਹੀਦ ਭਗਤ ਸਿੰਘ ਜੀ, ਸ਼ਹੀਦ ਕਰਤਾਰ ਸਿੰਘ ਜੀ ਸਰਾਭਾ ਜੀ, ਰਾਜਗੁਰੂ ਤੇ ਸੁਖਦੇਵ ਨੂੰ ਆਪਣੇ ਰੋਲ ਮਾਡਲ ਬਣਾਓ।
ਦੇਖੋ, ਨੌਜਵਾਨ ਜਿਹੜੇ ਨੇ ਉਹ ਕਿਸੇ ਵੀ ਦੇਸ਼ ਦਾ ਸਰਮਾਇਆ ਹੁੰਦੇ ਨੇ, ਕਿਸੇ ਵੀ ਕੌਮ ਦਾ ਸਰਮਾਇਆ ਹੁੰਦੇ ਨੇ। ਸਾਡੇ ਕੋਲੇ ਪੰਜਾਬ ਦੀਆਂ ਹੀ ਇੰਨੀਆਂ ਐਗਜ਼ਾਮਪਲਾਂ ਪਈਆਂ ਨੇ ਜਿੱਥੇ ਅਸੀਂ ਆਪਣੇ ਨੌਜਵਾਨ ਜਿਹੜੇ ਨੇ ਉਹਨਾਂ ਨੂੰ ਰੋਲ ਮਾਡਲ ਦੇ ਤੌਰ ਤੇ ਮੰਨ ਸਕਦੇ ਹਾਂ। ਬਹੁਤ ਸਾਰੇ ਜਿੰਦਾ ਨੇ, ਬਹੁਤ ਸਾਰੇ ਸ਼ਹੀਦ ਹੋ ਗਏ। ਤੇਈ ਸਾਲ ਦੀ ਉਮਰ, ਸਭ ਤੋਂ ਵੱਡਾ ਸਾਡਾ ਰੋਲ ਮਾਡਲ ਸ਼ਹੀਦ ਆਜ਼ਮ ਭਗਤ ਸਿੰਘ, ਤੇਈ ਸਾਲ ਦੀ ਉਮਰ, ਰਾਜਗੁਰੂ, ਸੁਖਦੇਵ, ਔਰ ਉਸ ਤੋਂ ਵੀ ਜਿੱਥਾ ਥੋੜਾ ਜੀ ਉੱਨੀ ਸਾਲ ਦੀ ਉਮਰ ਕਰਤਾਰ ਸਿੰਘ ਸਰਾਭਾ, ਜਿਨ੍ਹਾਂ ਦੀ ਫੋਟੋ ਭਗਤ ਸਿੰਘ ਜੀ ਆਪਣੀ ਜੇਬ 'ਚ ਰੱਖਦੇ ਸੀ। ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਆਹ ਗੱਲ ਲਿਖਣ ਵਾਲੇ ਕਰਤਾਰ ਸਿੰਘ ਸਰਾਭਾ ਉਸ ਵੇਲੇ, ਉਸ ਜ਼ਮਾਨੇ 'ਚ ਬਰਕਲੇ ਯੂਨੀਵਰਸਿਟੀ ਦੇ ਵਿੱਚ ਕੈਲੀਫੋਰਨੀਆ 'ਚ ਪਾਇਲਟ ਦੀ ਟ੍ਰੇਨਿੰਗ ਕਰਨ ਗਏ ਸੀ ਜੀ। ਕੋਈ ਆਮ ਘਰ ਦੇ ਨਹੀਂ ਸੀਗੇ ਕਿ ਚਲੋ ਜੀ ਆਈਂ ਹੋ ਗਏ, ਚਲੋ ਇੱਧਰ ਚੱਲਦੇ ਆਂ, ਵਿਹਲੇ ਸੀ। ਨੋ, ਲੁਧਿਆਣੇ ਦੀਆਂ ਜੜ੍ਹਾਂ 'ਚ ਸਰਾਭਾ, ਤਿੰਨ ਸੌ ਏਕੜ ਜ਼ਮੀਨ, ਅੱਜ ਉਹਦੀ ਵੈਲਿਊ ਪਾਈਏ ਜ਼ੀਰੋਆਂ ਲਿਖਦੇ ਲਿਖਦੇ ਥੱਕ ਜਾਓਗੇ, ਐਨੀ ਵੈਲਿਊ ਉਸਦੀ। ਉੱਨੀ ਸਾਲ ਦੀ ਉਮਰ 'ਚ ਫਾਂਸੀ ਹੋ ਗਈ ਗਦਰੀ ਬਾਬਿਆਂ ਨਾਲ। ਸਟਾਕਟਨ 'ਚ ਅੱਜ ਵੀ ਉੱਥੇ ਪ੍ਰੈਸ ਹੈ ਗਦਰੀ ਬਾਬਿਆਂ ਦੀ, ਉੱਥੇ ਉਹਨਾਂ ਦਾ ਮੇਲ ਉਹਨਾਂ ਨਾਲ ਹੋ ਗਿਆ, ਉਧਰ ਹੋ ਗਏ। ਉੱਨੀ ਸਾਲ ਦੀ ਉਮਰ 'ਚ ਸ਼ਹੀਦੀ ਹੋ ਗਈ। ਪਰ ਉਹ ਅਜੇ ਵੀ ਉੱਨੀ ਸਾਲ ਦੇ ਨੇ, ਭਗਤ ਸਿੰਘ ਤੇਈ ਸਾਲ ਦੇ ਨੇ। ਅੱਜ ਤੋਂ ਪੰਜ ਸੌ ਸਾਲ ਬਾਅਦ ਵੀ ਆਪਣੀਆਂ ਕਈ ਪੀੜ੍ਹੀਆਂ ਆਉਣਗੀਆਂ, ਉਹ ਤੇਈ ਤੇ ਉੱਨੀ ਦੇ ਹੀ ਰਹਿਣਗੇ, ਉਹ ਹਮੇਸ਼ਾ ਯੂਥ ਦੇ ਰੋਲ ਮਾਡਲ ਹੀ ਰਹਿਣਗੇ, ਉਹਨਾਂ ਦੀ ਉਮਰ ਨਹੀਂ। ਭਗਤ ਸਿੰਘ ਨੇ ਲਿਖਿਆ, ਜਦੋਂ ਜਨੂਨ ਹੋ ਜੇ ਨਾ, ਜਨੂਨ ਕਿਸੇ ਗੱਲ ਦਾ, ਜਿਵੇਂ ਮੁੰਡੇ ਨੇ ਕਿਹਾ ਸੀਗਾ ਜੀ ਜਨੂਨ ਸਿੱਖਿਆ, ਭਗਤ ਸਿੰਘ ਹੋਰਾਂ ਨੇ ਲਿਖਿਆ ਕਿ ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ, ਕਿ ਮੇਰੀ ਜਿਹੜੀ ਕਲਮ ਹੈ ਉਹ ਮੈਨੂੰ ਅੰਦਰੋਂ ਇੰਨਾ ਜਾਣਨ ਲੱਗ ਗਈ, ਕਲਮ ਜਿਹਦੇ ਨਾਲ ਮੈਂ ਲਿਖਦਾ, ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ ਕਿ ਇਸ਼ਕ ਵੀ ਲਿਖਣਾ ਚਾਹਤਾ ਹੂੰ ਤਾਂ ਇਨਕਲਾਬ ਲਿਖਾ ਜਾਤਾ ਹੈ। ਜਦੋਂ ਇਨਕਲਾਬ ਨਾਲ ਇਸ਼ਕ ਹੋ ਜੇ, ਜਦੋਂ ਦੇਸ਼ ਨਾਲ ਇਸ਼ਕ ਹੋ ਜੇ, ਧਰਤੀ ਨਾਲ ਇਸ਼ਕ ਹੋ ਜੇ, ਉਦੋਂ ਫਿਰ ਭਗਤ ਸਿੰਘ ਹੀ ਪੈਦਾ ਹੁੰਦੇ ਆ। ਫਿਰ ਫਿਰ ਉਦੋਂ ਦੇਖੋ, ਮੈਂ ਤੁਹਾਨੂੰ ਦੱਸਦਾ, ਮੈਂ ਬਹੁਤ ਪੜ੍ਹਿਆ ਭਗਤ ਸਿੰਘ ਹੋਰਾਂ ਬਾਰੇ। ਭਗਤ ਸਿੰਘ ਹੋਰਾਂ ਨੂੰ ਮਤਲਬ ਫਾਂਸੀ ਦੀ ਸਜ਼ਾ ਹੋ ਗਈ। ਅੰਗਰੇਜ਼ ਜਿਹੜੇ ਸੀਗੇ, ਉਹਨਾਂ ਨੇ ਕਿਹਾ ਜੇ ਇਹਨਾਂ ਨੂੰ ਫਾਂਸੀ ਦੇਤੀ, ਦੇਸ਼ ਦੇ ਵਿੱਚ ਬਹੁਤ ਵੱਡਾ ਭਾਂਬੜ ਮੱਚ ਜੂਗਾ, ਇਹ ਹਰਮਨ ਪਿਆਰੇ ਬਹੁਤ ਹੋ ਗਏ ਲੋਕਾਂ 'ਚ, ਯੂਥ 'ਚ ਖਾਸ ਤੌਰ ਤੇ। ਕੋਸ਼ਿਸ਼ ਕੀਤੀ ਉਹਨਾਂ ਨੇ ਕਈ ਇਧਰੋਂ ਉਧਰੋਂ ਪਲਾਂਟ ਕਰਕੇ ਬੰਦੇ ਪਾ ਕੇ ਕਿ ਕਿਤੇ ਮਰਸੀ ਅਪੀਲ ਪਾ ਦੇਣ ਤਾਂ ਇਹਨਾਂ ਨੂੰ ਮਾਫ ਕਰ ਦਾਂਗੇ, ਇਹਨਾਂ ਦੀ ਸਜ਼ਾ ਜਿਹੜੀ ਉਮਰ ਕੈਦ 'ਚ ਬਦਲ ਦਾਂਗੇ। ਆਲੇ ਦੁਆਲੇ ਪ੍ਰੈਸ਼ਰ ਪਾਇਆ, ਇੱਕ ਦੋ ਫਾਂਸੀ ਵਾਲੇ ਉਹਨਾਂ ਦੇ ਆਲੇ ਦੁਆਲੇ ਵਾਲੀਆਂ ਬੈਰਕਾਂ 'ਚ ਲਾਤੇ, ਉਹਨਾਂ ਤੋਂ ਮਰਸੀ ਅਪੀਲ ਪਵਾ ਕੇ ਉਹਨਾਂ ਦੀ ਮਾਫ ਕਰਤੀ, ਉਹਨਾਂ ਦੀ ਉਮਰ ਕੈਦ 'ਚ ਬਦਲਤੀ। ਤਾਂ ਉਹਨਾਂ ਨੇ ਕਿਹਾ, ਭਗਤ ਸਿਆਂ, ਵਾਇਸਰਾਏ ਬਹੁਤ ਵਧੀਆ ਆ ਗਿਆ, ਤੂੰ ਵੀ ਪਾ ਦੇ ਯਾਰ, ਅਪੀਲ ਕਰ ਦੇ ਰਹਿਮ ਦੀ, ਤੇਰੀ ਵੀ ਬਦਲ ਦੇਣਗੇ। ਉਹ ਕਹਿੰਦਾ ਮੈਂ ਨਹੀਂ ਪਾਉਣੀ। ਬੜਾ ਪ੍ਰੈਸ਼ਰ ਪਾਇਆ ਜੀ, ਕੋਈ ਨਹੀਂ ਯਾਰ ਤੂੰ ਕਿਉਂ, ਵਾਇਸਰਾਏ ਨੇ ਸਾਡੀ ਬਦਲਤੀ, ਤੂੰ ਐ ਕਰ। ਭਗਤ ਸਿੰਘ ਕਹਿੰਦਾ ਮੈਂ ਨਹੀਂ ਪਾਉਣੀ, ਮੈਂ ਰਹਿਮ ਦੀ ਅਪੀਲ ਪਾਉਣੀ ਨਹੀਂ। ਉਹਨੂੰ ਕਿਹਾ ਗਿਆ ਵੀ ਯਾਰ ਇਹਨੂੰ ਪੁੱਛੋ ਇਹਨਾਂ ਨੂੰ, ਕਿਉਂ ਤੁਸੀਂ ਆਪਣੀ ਜਾਨ ਦੇ ਦੁਸ਼ਮਣ ਬਣੇ ਹੋ, ਤੇਈ ਤੇਈ ਸਾਲ ਦੀਆਂ ਤੁਹਾਡੀਆਂ ਉਮਰਾਂ ਨੇ, ਤੁਸੀਂ ਅਪੀਲ ਪਾ ਦਿਓ, ਅਸੀਂ ਇੱਕ ਇੱਕ ਮਿੰਟ 'ਚ ਪ੍ਰੂਵ ਕਰਕੇ ਉਹਨੂੰ ਉਮਰ ਕੈਦ 'ਚ ਬਦਲ ਦਾਂਗੇ। ਉਹ ਕਹਿੰਦੇ ਨਹੀਂ ਮੈਂ ਨਹੀਂ ਪਾਉਣੀ। ਉਹਨਾਂ ਨੇ ਫਿਰ ਕਿਹਾ ਯਾਰ ਤੂੰ ਕਿਉਂ ਨਹੀਂ ਪਾਉਣੀ, ਦੱਸ ਤਾਂ ਦੇ। ਭਗਤ ਸਿੰਘ ਨੇ ਗੱਲ ਕਹੀ, ਉਹ ਕਹਿੰਦਾ ਹੁਣ ਇੰਨੇ ਜ਼ਿਆਦਾ ਲੋਕਾਂ ਦੇ ਹਰਮਨ ਪਿਆਰੇ ਹੋ ਗਏ, ਇੰਨੇ ਜ਼ਿਆਦਾ ਫੇਮਸ ਹੋ ਗਏ ਕਿ ਇਸ ਤੋਂ ਬਾਅਦ ਹੁਣ ਮੌਤ ਹੀ ਫੇਮਸ ਕਰ ਸਕਦੀ ਹੈ, ਹੋਰ ਕੁਝ ਨਹੀਂ ਕਰ ਸਕਦਾ। ਬਸ ਐਸਾ ਜਨੂਨ ਯਾਰ, ਕਮਾਲ ਹੈ, ਤੇਈ ਸਾਲ ਦੀ ਉਮਰ 'ਚ ਐਸਾ ਜਨੂਨ। ਰਾਜਗੁਰੂ ਪੂਨੇ ਤੋਂ ਸੀ, ਉਹ ਕੁਝ ਲਿਖਦੇ ਨਹੀਂ ਸੀ। ਬਾਕੀ ਭਗਤ ਸਿੰਘ ਗੁਰੂ ਤਾਂ ਬਹੁਤ ਕੁਝ ਲਿਖਦੇ ਰਹਿੰਦੇ ਸੀ, ਐਡੀਟੋਰੀਅਲ ਵੀ ਲਿਖਦੇ ਸੀ, ਮੇਰਾ ਰੰਗ ਦੇ ਬਸੰਤੀ ਚੋਲਾ ਸਾਰਾ ਲਿਖਦੇ ਸੀ। ਉਹਨੂੰ ਮਜ਼ਾਕ ਕਰਦੇ ਰਹਿੰਦੇ ਸੀ ਰਾਜਗੁਰੂ ਨੂੰ ਕਿ ਤੂੰ ਕੁਝ ਨਹੀਂ ਲਿਖ ਸਕਦਾ। ਰਾਜਗੁਰੂ ਕਹਿੰਦਾ ਮੈਂ ਵੀ ਲਿਖੂੰਗਾ ਯਾਰ, किसी दिन कुछ मैं लिखूंगा और उसको भी कोई ना कोई स्टेज पे बोलेगा यार। तो कहते ठीक है। दो महीने बाद पूछा, राजगुरु लिखा कुछ? लिखूंगा यार, सोच रहा हूं। ਫਿਰ ਹੱਸਦੇ ਸੀ ਉਹ ਤੇ, ਲੈ ਤੂੰ ਕੀ ਲਿਖੇਗਾ, ਛੱਡ ਯਾਰ। ਮੁੰਡੇ ਗੁੰਡੇ ਸੀ, ਅਠਾਰਾਂ ਵੀਹ ਸਾਲ ਦੀਆਂ ਉਮਰਾਂ ਸੀ, ਆਪਸ 'ਚ ਜਿਵੇਂ ਆਪਾਂ ਯਾਰ ਦੋਸਤ ਇੱਕ ਦੂਜੇ ਨੂੰ ਮਜ਼ਾਕ ਕਰਦੇ ਆ, ਉਹ ਤੂੰ ਛੱਡ ਯਾਰ, ਤੂੰ ਕੀ ਲਿਖੇ, ਨਹੀਂ ਯਾਰ ਲਿਖੂੰਗਾ, ਮੈਂ ਵੀ ਕੁਝ ਲਿਖੂੰਗਾ। ਰਾਜਗੁਰੂ ਕਹਿੰਦਾ। ਫਾਂਸੀ ਦੀ ਸਜ਼ਾ ਹੋ ਗਈ, ਬੈਰਕ ਦੇ ਵਿੱਚ ਪੁੱਛਿਆ, ਰਾਜਗੁਰੂ ਲਿਖਿਆ ਕੁਝ? ਨਹੀਂ ਅਭੀ ਨਹੀਂ ਲਿਖਾ, ਲਿਖੂੰਗਾ। ਛੱਡ ਯਾਰ ਤੂੰ ਕੀ ਲਿਖੇਗਾ। ਫਾਂਸੀ ਵਾਲਾ ਦਿਨ ਆ ਗਿਆ, ਸਵੇਰੇ ਚਾਰ ਵਜੇ ਸਾਢੇ ਤਿੰਨ ਵਜੇ ਜਗਾ ਲੇ, ਰਾਜਗੁਰੂ ਕੁਝ ਲਿਖਿਆ? कहता हाँ लिखूंगा यार, आज ही लिखूंगा। कहता कब लिखेगा, फांसी के लिए तैयारी आ गई। कहता ਯਾਰ ਉਹ ਕੋਈ ਇੰਡੀਅਨ ਹੀ ਪੁਲਿਸ ਦਾ ਬੰਦਾ ਤਾਂ ਇੰਡੀਅਨ ਸੀ, ਹੈ ਬ੍ਰਿਟਿਸ਼ ਪੁਲਿਸ ਦੇ ਵਿੱਚ ਸੀ। ਉਹਨੂੰ ਕਹਿੰਦੇ ਯਾਰ ਇੱਕ ਕੋਲਾ ਲਿਆ ਦੇ ਯਾਰ, ਕਿਉਂਕਿ ਫਾਂਸੀ ਵਾਲੇ ਤੋਂ ਸਾਰਾ ਕੁਝ ਖੋਹ ਲੈਂਦੇ ਆ, ਈਵਨ ਮਤਲਬ ਉਹਨਾਂ ਨੂੰ ਇਲਾਸਟਿਕ ਵੀ ਨਹੀਂ ਹੁੰਦੀ ਵੀ ਕਿਤੇ ਉਹ ਕੋਈ ਫਾਂਸੀ ਫੁੰਸੀ ਜਾਂ ਕੋਈ ਆਪਣੇ ਆਪ ਨੂੰ ਕੋਈ ਹਾਰਮ ਨਾ ਕਰ ਲੈਣ, ਸਭ ਕੁਝ ਖੋਹ ਲੈਂਦੇ ਉਹਨਾਂ ਤੋਂ। ਕੋਲਾ ਲਿਆ ਦੇ ਯਾਰ ਇੱਕ, ਮੈਂ ਕੁਝ ਲਿਖਣਾ ਹੈ। ਚਲੋ ਸਿਪਾਹੀ ਕਹਿੰਦਾ ਯਾਰ ਆਖਰੀ ਦਿਨ ਹੈ, ਦੋ ਘੰਟਿਆਂ ਦੀ ਗੱਲ ਹੈ, ਤੋਂ ਛੇ ਵਜੇ ਫਾਂਸੀ ਹੋਣੀ ਹੈ। ਕੋਲਾ ਲਿਆ ਕੇ ਦੇਤਾ। ਰਾਜਗੁਰੂ ਨੇ ਸੈਂਟਰਲ ਜੇਲ੍ਹ ਲਾਹੌਰ ਦੀ ਬੈਰਕ 'ਚ ਲਿਖਿਆ, ਸ਼ਾਇਦ ਹੀ ਤੁਹਾਨੂੰ ਕਿਸੇ ਨੂੰ ਪਤਾ ਹੋਵੇ, ਸਾਨੂੰ ਪੜ੍ਹਾਇਆ ਨਹੀਂ ਗਿਆ ਇਹ, ਸਾਨੂੰ ਤਾਂ ਕੁਝ ਹੋਰ ਹੀ ਪੜ੍ਹਾਈ ਗਏ ਨਹੀਂ। ਰਾਜਗੁਰੂ ਨੇ ਹਿੰਦੀ 'ਚ ਲਿਖਿਆ, ਕਿਉਂਕਿ ਪੂਨੇ ਤੋਂ ਸੀ, ਹਿੰਦੀ 'ਚ ਲਿਖੀਆਂ ਦੋ ਲਾਈਨਾਂ। ਅੱਜ ਆਪਾਂ ਉਹਨਾਂ ਦੀ ਜਿਹੜੀ ਮਨ ਦੀ ਇੱਛਾ ਸੀ ਕਿ ਯਾਰ ਕੋਈ ਨਾ ਕੋਈ ਤਾਂ ਇਸਕੋ ਵੀ ਸਟੇਜ ਪਰ ਬੋਲ ਕੇ ਸੁਣਾਏਗਾ, ਉਹਨਾਂ ਦੀ ਪੂਰੀ ਕਰ ਦਿੰਦੇ ਆ। ਮੈਂ ਮੈਂ ਹਮੇਸ਼ਾ ਬੋਲਦਾ ਰਹਿਣਾ। ਰਾਜਗੁਰੂ ਨੇ ਲਿਖਾ, हम भी जी सकते थे चुप रहकर, हम भी जी सकते थे चुप रहकर, हमें भी मां बाप ने पाला था दुख सहकर। ਬਸ ਦੋ ਲਾਈਨਾਂ ਲਿਖੀਆਂ, ਦੋ ਘੰਟੇ 'ਚ ਫਾਂਸੀ ਹੋ ਗਈ।